ਅੱਜ ਦਾ ਇਹ ਧਾਰਮਿਕ ਪ੍ਰੋਗਰਾਮ ਸਾਡੀ ਸਿੱਖ ਕੌਮ ਦੀ ਨਵੀਂ ਪਨੀਰੀ ਨੂੰ ਸਿੱਖੀਜ਼ਮ ਦੇ ਨਾਲ ਜੋੜਨ ਵਾਸਤੇ, ਸਿੱਖੀ ਦੇ ਨਾਲ ਜੋੜਨ ਦੇ ਵਾਸਤੇ ਵਿਸ਼ੇਸ਼ ਤੌਰ ਤੇ ਜਿਹੜਾ ਕੀਤਾ ਗਿਆ ਹੈ, ਸਾਡੇ ਪ੍ਰਧਾਨ ਨੇ ਸਰ ਜਸਮੇਰ ਸਿੰਘ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਛੇਵੀਂ ਪਾਤਸ਼ਾਹੀ ਬ੍ਰਾਹਮਣ ਮਾਜਰਾ ਸਰਹੰਦ ਵਿਖੇ ਬਹੁਤ ਅੱਛਾ ਪ੍ਰੋਗਰਾਮ ਕੀਤਾ। ਬੜਾ ਵਧੀਆ ਲੱਗਿਆ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਅ, ਹਿੱਸਾ ਲਿਆ, ਭਾਗ ਲਿਆ ਤੇ ਉਸ ਹਿੱਸੇ ਦੇ ਵਿੱਚ ਉਹਨਾਂ ਨੇ ਆਪਣੀਆਂ ਆਪਣੀਆਂ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਬੜਾ ਚੰਗਾ ਲੱਗਿਆ ਜਦੋਂ ਅ, ਇਸ ਅ, ਪ੍ਰਬੰਧਕਾਂ ਨੇ ਅੱਜ ਦੀ ਦਸਤਾਰ ਸਜਾਉਣ ਦਾ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਸੀ ਤੇ ਕਈ ਅੱਛੇ ਬੱਚਿਆਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਦਸਤਾਰਾਂ ਸਜਾਈਆਂ, ਜੋ ਕਿ ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਇੱਕ ਵਧੀਆ ਨਿਸ਼ਾਨੀ ਹੈ। ਅ, ਕੰਠ ਜਿਹੜੀ ਸੀ ਗੁਰਬਾਣੀ, ਉਹ ਵੀ ਬੱਚਿਆਂ ਨੇ ਭਾਗ ਲਿਆ। ਭਾਵੇਂ ਕਿ ਥੋੜ੍ਹੇ ਬੱਚੇ ਜਿਹੜੇ ਸੀ ਉਹਨਾਂ ਨੇ ਕੰਠ ਗੁਰਬਾਣੀ ਅ, ਜਿਹੜਾ ਸੀ ਉਹਦਾ ਜਾਪ ਕੀਤਾ, ਲੇਕਿਨ ਫਿਰ ਵੀ ਕੋਸ਼ਿਸ਼ ਜਿਹੜਾ ਉਪਰਾਲਾ ਕੀਤਾ ਹੈ, ਅ, ਸਰ ਜਸਮੇਰ ਸਿੰਘ ਉਹਨਾਂ ਨੇ, ਉਹਨਾਂ ਦੇ ਨਾਲ ਨਿਰਮਲ ਸਿੰਘ ਸੀੜਾ ਉਹਨਾਂ ਨੇ, ਰਣਜੋਤ ਸਿੰਘ ਉਹਨਾਂ ਨੇ, ਮੇਰੇ ਨਾਲ ਕ੍ਰਿਸ਼ਨ ਬਾਈ ਜੀ ਖੜ੍ਹੇ ਨੇ, ਹੋਰ ਸਾਰੇ ਸਾਡੇ ਪ੍ਰਧਾਨ ਜੀ ਖੜ੍ਹੇ ਨੇ, ਕਾਨੂੰਗੋ ਸਾਹਿਬ, ਸੋਢੀ ਸਾਹਿਬ ਖੜ੍ਹੇ ਨੇ, ਸਰ ਬਲਵੀਰ ਸਿੰਘ ਸੋਢੀ ਸਾਡੇ ਬਲਾਕ ਪ੍ਰਧਾਨ ਨੇ, ਅ, ਮੇਰੇ ਅ, ਕੌਂਸਲ ਆਪਣੇ ਆਏ ਨੇ, ਅ, ਡਾਇਰੈਕਟਰ ਨੇ ਪੰਜਾਬ ਦੇ ਕੋਆਪਰੇਟਿਵ ਦੇ, ਅ, ਕਮਲ ਅ, ਸੋਹੀ ਸਾਹਿਬ ਵੀ ਆਏ ਨੇ। ਸਾਰੀਆਂ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਈਆਂ ਨੇ, ਇਹਨਾਂ ਬੱਚਿਆਂ ਦੇ ਮਾਪਿਓ ਵੀ ਨਾਲ ਆਏ ਨੇ ਜਿਨ੍ਹਾਂ ਨੇ ਇਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਸਾਨੂੰ ਇਸ ਗੱਲ ਦਾ ਮਾਣ ਹੈ, ਇਸ ਗੱਲ ਦਾ ਫਖਰ ਹੈ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਾਸਤੇ ਸਾਰੇ ਜਿੱਥੇ ਸ਼ਹਿਰ ਨਿਵਾਸੀ, ਸਾਰੇ ਇਲਾਕਾ ਨਿਵਾਸੀ, ਫਤਿਹਗੜ੍ਹ ਸਾਹਿਬ ਦੇ ਅ, ਵਧੀਆ ਸਿਆਣੇ, ਸਿੱਖੀ ਦੇ ਨਾਲ ਜੁੜੇ ਹੋਏ ਉਹ ਸਾਰੇ ਪਰਿਵਾਰ ਵਧਾਈ ਦੇ ਪਾਤਰ ਨੇ ਕਿ ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਅੱਜ ਦਾ ਇਹ ਪ੍ਰੋਗਰਾਮ ਕਰਾਇਆ ਗਿਆ। ਫੇਰ ਦੁਬਾਰਾ ਤੋਂ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬ੍ਰਾਹਮਣ ਮਾਜਰਾ ਛੇਵੇਂ ਪਾਤਸ਼ਾਹੀ ਸਾਹਿਬ ਸਾਰੀ ਸਿੱਖ ਸੰਗਤ ਪਹੁੰਚਣ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਸਰਦਾਰ ਮਲਕੀਤ ਸਿੰਘ ਟਵਾਣਾ ਫੀਡ ਵਾਲੇ ਤੇ ਤਲਾਣੀਆਂ ਤੋਂ ਮਾਲੀ ਸਾਹਿਬ, ਗੁਰਵਿੰਦਰ ਸਿੰਘ ਢਿੱਲੋਂ ਸਾਹਿਬ, ਸਰਪੰਚ ਰਣਜੋਤ ਸਿੰਘ ਜੀ, ਐਸਡੀਓ ਸਾਹਿਬ ਤੇ ਕਾਨੂੰਗੋ ਸਾਹਿਬ, ਜਿਨ੍ਹਾਂ ਦੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਥੋੜ੍ਹੇ ਜਿਹੇ ਸੱਦੇ ਤੇ ਸਾਰਾ ਅ, ਸੰਗਤ ਪਹੁੰਚੀ ਆ ਤੇ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਹਮਣ ਮਾਜਰਾ ਬਾਹਮਣ ਮਾਜਰਾ ਵਿਖੇ ਖਲੋਤੇ ਹਾਂ ਅਤੇ ਇੱਥੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਸੀੜਾ ਸਾਹਿਬ ਵੱਲੋਂ ਗੁਰਬਾਣੀ ਕੰਠ ਅਤੇ ਦਸਤਾਰ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ ਕਿ ਬਹੁਤ ਹੀ ਦੂਰੋਂ ਦੂਰੋਂ ਆ ਕੇ ਬੱਚਿਆਂ ਨੇ ਭਾਗ ਲਿਆ, ਨੇੜੇ ਦੂਰੋਂ ਆ ਕੇ ਬੱਚਿਆਂ ਨੇ ਭਾਗ ਲਿਆ ਅਤੇ ਬਹੁਤ ਹੀ ਇਹ ਚੰਗਾ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਇਹ ਕਾਰਜ ਕੀਤਾ ਗਿਆ। ਐਵੇਂ ਦੇ ਕਾਰਜ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਐਵੇਂ ਦੇ ਕਾਰਜ ਕਰਾਉਂਦੇ ਰਹਿਣ ਅਤੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਅਤੇ ਨਸ਼ਿਆਂ ਤੋਂ ਦੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਅੱਜ ਦਸਤਾਰਬੰਦੀ ਮੁਕਾਬਲੇ ਔਰ ਗੁਰਬਾਣੀ ਕੰਠ ਮੁਕਾਬਲੇ ਕਰਾਏ ਜਾਂਦੇ, ਕਿਵੇਂ ਕੀ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪਾਤਸ਼ਾਹੀ ਛੇਵੀਂ ਬ੍ਰਾਹਮਣ ਮਾਜਰਾ ਸਰਹੰਦ ਭੱਟੀ ਰੋਡ ਵਿਖੇ ਇਹ ਅ, ਗੁਰਬਾਣੀ ਕੰਠ ਮੁਕਾਬਲੇ ਤੇ ਦਸਤਾਰਾਂ ਦੇ ਮੁਕਾਬਲੇ ਹੋਏ ਨੇ। ਇਹਦੇ ਸਮਾਜ ਸੇਵੀ ਸਰਦਾਰ ਨਿਰਮਲ ਸਿੰਘ ਸੀੜਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਤਸ਼ਾਹੀ ਛੇਵੀਂ ਤੇ ਹੋਰ ਸਾਰੇ ਸੱਜਣਾ ਮਿੱਤਰਾਂ ਨੇ ਰਲ ਮਿਲ ਕੇ ਇਹ ਮੁਕਾਬਲੇ ਨੂੰ ਜਿਹੜਾ ਇਹ ਸੀਗਾ ਇਹਨੂੰ ਅ, ਵਧੀਆ ਤਰੀਕੇ ਨਾਲ ਸਿਰੇ ਨਿਭਾਇਆ ਤੇ ਮੈਂ ਵਧਾਈ ਦਿੰਦਾ ਇਲਾਕੇ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਸਾਨੂੰ ਇੱਦਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਨੇ। ਜਿਵੇਂ ਅੱਜ ਇੱਕ ਹਿੰਦੂ ਪਰਿਵਾਰ ਦਾ ਬੱਚਾ ਸੀਗਾ ਪਵਨ ਕੁਮਾਰ ਸਨ of ਚੁੰਨੀ ਲਾਲ, ਉਹ ਇਸ ਮੁਕਾਬਲੇ ਦੇ ਵਿੱਚ ਬੱਚਾ ਮੇਰੇ ਖਿਆਲ 'ਚ ਸੈਕਿੰਡ ਆਇਆ ਔਰ ਇੱਕ ਹਿੰਦੂ ਪਰਿਵਾਰ 'ਚੋਂ ਬੱਚਾ ਜਦੋਂ ਦਸਤਾਰ ਆ ਕੇ ਸਜਾਉਂਦਾ, ਸਾਨੂੰ ਮਾਣ ਵੱਧਦਾ। ਸੋ ਇੱਦਾਂ ਹੀ ਅਸੀਂ ਮੁਕਾਬਲੇ ਕਰਾਉਂਦੇ ਰਹਾਂਗੇ ਤਾਂ ਜੋ ਦੂਜੇ ਧਰਮ ਦੇ ਬੱਚੇ ਵੀ ਜਿਹੜੇ ਨੇ ਪ੍ਰੇਰਿਤ ਹੋਣਗੇ। ਸੋ ਗੁਰਬਾਣੀ ਕੰਠ ਵਿੱਚ ਵੀ ਬੱਚਿਆਂ ਨੇ ਬਹੁਤ ਅ, ਲ- ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਬਾਣੀਆਂ ਬੱਚਿਆਂ ਨੂੰ ਕੰਠ ਸੀਗੀਆਂ। ਸੋ ਮੇਰੇ ਵੀਰ ਸਰਦਾਰ ਦਿਲਪ੍ਰੀਤ ਸਿੰਘ ਜੀ ਭੱਟੀ, ਅ, ਜੋ ਇੱਥੇ ਯੂਥ ਦੇ ਆਈਕਨ ਨੇ ਤੇ ਵਿਸ਼ੇਸ਼ ਕਰਕੇ ਪਹੁੰਚੇ ਨੇ, ਅ, ਗੁਰੂ ਨਾਨਕ ਦੀ ਹੱਟੀ ਤੋਂ ਸਰਦਾਰ ਸਿਮਰਨ ਸਿੰਘ ਜੀ, ਇਹ ਵੀ ਵਿਸ਼ੇਸ਼ ਕਰਕੇ ਪਹੁੰਚੇ ਨੇ। ਸੋ ਮੈਂ ਅਰਦਾਸ ਕਰਦਾ ਵੀ ਸਾਡੇ ਜਿਹੜੇ ਵੀਰ ਨੇ ਸਮਾਜ ਸੇਵਾ ਵਾਲੇ, ਉਹਨਾਂ ਨਾਲ ਨਾਲ ਕੌਮ ਤੇ ਪੰਥ ਪ੍ਰਤੀ ਇੱਦਾਂ ਦੇ ਅ, ਜਿਹੜੇ ਕਾਰਜ ਨੇ ਉਹ ਲਿਖਣੇ ਚਾਹੀਦੇ ਨੇ, ਜਿਹਦੇ ਨਾਲ ਨੌਜਵਾਨਾਂ ਵਿੱਚ ਜਾਗ੍ਰਿਤੀ ਹੁੰਦੀ ਹੈ ਔਰ ਨਸ਼ੇ ਨੂੰ ਠੱਲ੍ਹ ਪਾਉਣ ਦਾ ਇਹ ਤੋਂ ਵਧੀਆ ਤਰੀਕਾ ਕੋਈ ਨਹੀਂ। ਦੇਖੋ, ਜਿਹੜੇ ਸਾਡੇ ਹੱਥੋਂ ਲੰਘ ਗਏ ਉਹਨਾਂ 'ਤੇ ਜ਼ੋਰ ਨਾ ਲਾਓ, ਜਿਨ੍ਹਾਂ ਨੂੰ ਅਸੀਂ ਸਾਂਭ ਸਕਦੇ ਹਾਂ ਆਉਣ ਵਾਲੇ ਸਮੇਂ 'ਚ ਉਹਨਾਂ 'ਤੇ ਜ਼ੋਰ ਲਾਈਏ, ਆਉਣ ਵਾਲੀ ਪਨੀਰੀ 'ਤੇ ਜ਼ੋਰ ਲਾਈਏ ਤਾਂ ਜੋ ਇਸ ਨਸ਼ੇ ਦੀ ਦਲਦਲ ਤੋਂ ਬਚੇ ਰਹਿਣ ਅਤੇ ਪਤਿਤ ਪੁਣੇ ਤੋਂ ਬਚੇ ਰਹਿਣ। ਅਤੇ ਇੰਨੀ ਹੀ ਬੇਨਤੀ ਕਰਦਾ ਮੈਂ ਫਿਰ ਇੱਕ ਵਾਰੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਬਾਣੀ ਕੰਠ ਤੇ ਦਸਤਾਰ ਮੁਕਾਬਲਾ ਛੇਵੇਂ ਪਾਤਸ਼ਾਹ ਬਾਹਮਣ ਮਾਜਰੇ ਵਿਖੇ ਕਰਵਾਏ ਗਏ। ਬਹੁਤ ਹੀ ਯੋਗਦਾਨ ਰਿਹਾ ਇਹਨਾਂ ਸਮਾਜ ਸੇਵੀ ਸਰਦਾਰ ਨਿਰਮਲ ਸਿੰਘ ਸੀੜੇ ਦਾ ਤੇ ਉਹਨਾਂ ਦੇ ਪਰਿਵਾਰ ਦੇ ਸੱਜਣਾਂ ਦਾ। ਗੁਰਸਿੱਖੀ ਨਾਲ ਅੱਜ ਬੱਚਿਆਂ ਨੂੰ ਜੋੜਿਆ ਗਿਆ। ਮੈਂ ਇਹੀ ਹਰੇਕ ਅੱਗੇ, ਸਮਾਜ ਅੱਗੇ ਹੀ ਅਪੀਲ ਕਰਦਾ ਕਿ ਹਰ ਇੱਕ ਬੱਚਾ, ਹਰ ਇੱਕ ਮਾਂ ਪਿਓ ਆਪਣੇ ਬੱਚੇ ਨੂੰ ਗੁਰਸਿੱਖੀ ਜੀਵਨ ਨਾਲ ਜੋੜੇ ਤੇ ਜਿਹੜਾ ਸਿੱਖੀ ਦਾ ਬੂਟਾ ਇਹ ਵੱਧਦਾ ਫੁੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਛੇਵੀਂ ਪਾਤਸ਼ਾਹੀ ਬ੍ਰਾਹਮਣ ਮਾਜਰਾ ਸਰਹੰਦ ਵਿਖੇ ਜੋ ਸਾਡੇ ਛੋਟੇ ਵੀਰ ਨਿਰਮਲ ਸਿੰਘ ਘੀੜਾ ਅ, ਸੀੜਾ ਜੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਸਮੇਰ ਸਿੰਘ ਜੀ ਤੇ ਹੋਰ ਸਾਡੇ ਸਾਥੀਆਂ ਨੇ ਰਲ ਮਿਲ ਕੇ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਜੋ ਉਪਰਾਲਾ ਕੀਤਾ, ਗੁਰਬਾਣੀ ਕੰਠ ਮੁਕਾਬਲੇ ਅਤੇ ਦਸਤਾਰ ਮੁਕਾਬਲੇ, ਇਹ ਬਹੁਤ ਵਧੀਆ ਉਪਰਾਲਾ ਹੈ। ਜੋ ਸਾਡੇ ਗੁਰੂ ਸਾਹਿਬਾਨਾਂ ਨੇ ਪੱਗ ਦੀ ਲਾਜ ਨੂੰ ਉੱਚਾ ਰੱਖਣ ਲਈ ਉਪਰਾਲਾ ਕੀਤਾ ਸੀ, ਉਸ ਨੂੰ ਅੱਗੇ ਵਧਾਉਣ ਲਈ ਇਹ ਸਾਡੇ ਭਰਾਵਾਂ ਨੇ ਉਪਰਾਲਾ ਕੀਤਾ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਉਪਰਾਲੇ ਹੁੰਦੇ ਰਹਿਣਗੇ ਅਤੇ ਜਿਹੜੀ ਸਿੱਖੀ ਦੀ ਪੱਗ ਹੈ, ਉਹ ਜੱਗ ਦੇ ਵਿੱਚ ਪ੍ਰਫੁੱਲਤ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।